ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ Punjab Congress ਦਾ ਪ੍ਰਧਾਨ ਬਦਲਿਆ ਜਾ ਸਕਦਾ ਹੈ। Punjab Congress ਦੇ ਪ੍ਰਧਾਨ ਜੋ ਇਸ ਵੇਲੇ ਰਾਜਾ ਵੜਿੰਗ ਨੇ, ਉਹਨਾਂ ਨੂੰ ਬਦਲਿਆ ਜਾ ਸਕਦਾ ਤੇ ਉਹਨਾਂ ਦੀ ਥਾਂ ਤੇ ਕੋਈ ਨਵਾਂ ਚਿਹਰਾ ਹੁਣ Punjab Congress ਦਾ ਪ੍ਰਧਾਨ ਬਣੇਗਾ। ਪਰ ਜਦੋਂ Punjab Congress ਪ੍ਰਦੇਸ਼ ਦੇ ਪੰਜਾਬ ਇੰਚਾਰਜ ਭੂਪੇਸ਼ ਬਘੇਲ ਪੰਜਾਬ ਪਹੁੰਚੇ ਤਾਂ ਉਹਨਾਂ ਨੇ ਸਵਾਲ ਪੱਤਰਕਾਰਾਂ ਨੇ ਪੁੱਛਿਆ ਤਾਂ ਉਹਨਾਂ ਨੇ ਇਸ ਨੂੰ ਅਫਵਾਹ ਦੱਸਿਆ ਸੀ। ਉਹਨਾਂ ਨੇ ਕਿਹਾ ਸੀ ਕਿ ਇਹ ਸਿਰਫ ਅਫਵਾਹ ਹੈ, ਇਸ ਤੇ ਵਿਸ਼ਵਾਸ ਨਾ ਕਰੋ, ਰਾਜਾ ਵੜਿੰਗ ਹੀ ਪ੍ਰਧਾਨ ਰਹਿਣਗੇ। ਪਰ ਇਹ ਚਰਚਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਸਨ, ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਸਨ ਤੇ ਹੁਣ ਕਾਂਗਰਸੀ ਲੀਡਰਾਂ ਦਾ ਵੀ ਇਸ ਚਰਚਾਵਾਂ ਦੇ ਉੱਤੇ ਬਿਆਨ ਸਾਹਮਣੇ ਆਇਆ। ਉਹਨਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਕੀ ਕੁਝ ਕਿਹਾ ਕਾਂਗਰਸੀ ਲੀਡਰਾਂ ਨੇ, ਕੀ ਹੁਣ ਰਾਜਾ ਵੜਿੰਗ ਬਦਲ ਜਾਣਗੇ, ਕੋਈ ਨਵਾਂ ਪ੍ਰਧਾਨ ਆਵੇਗਾ ਜਾਂ ਫਿਰ ਰਾਜਾ ਵੜਿੰਗ ਹੀ ਰਹਿਣਗੇ, ਤੁਸੀਂ ਵੀ ਸੁਣੋ।
ਦੇਖੋ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ, ਸਾਡਾ ਪ੍ਰਧਾਨ ਬਦਲੇ ਨਾ ਬਦਲੇ, ਵਿਰੋਧੀਆਂ 'ਚ ਖਲਬਲੀ ਮਚੀ ਪਈ ਹੈ। ਦੇਖੋ, ਅੱਜ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਜਦੋਂ ਸਾਡੇ ਪ੍ਰਭਾਰੀ ਭੂਪੇਸ਼ ਬਘੇਲ ਜੀ ਆਏ ਦਾ ਭਰਵਾਂ ਸਵਾਗਤ ਕੀਤਾ। ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਤੇ ਜਦੋਂ ਕਾਂਗਰਸ ਭਵਨ ਆਏ, ਉਹਨਾਂ ਦਾ ਲੋਕਾਂ ਦਾ ਜੋਸ਼ ਖਰੋਸ਼ ਵੇਖਣ ਵਾਲਾ ਸੀ। ਸਾਰੇ ਹਲਕਿਆਂ ਦੇ ਲੋਕਾਂ ਨੇ ਸਵਾਗਤ ਕੀਤਾ। ਪ੍ਰਤਾਪ ਸਿੰਘ ਬਾਜਵਾ ਜੀ ਨਾਲ ਸੀ, ਇਵਨ ਕਿ ਸਾਰੇ ਜਿੰਨੇ ਸਾਡੇ ਸੀਨੀਅਰ ਲੀਡਰ ਨੇ ਸਾਰੇ ਨਾਲ ਸੀ। ਹੁਣ ਵਿਰੋਧੀਆਂ ਦੀ ਖਲਬਲੀ ਮਚੀ ਪਈ ਵੀ ਕਾਂਗਰਸ ਦੀ ਇੱਕ ਹੋ ਗਈ। ਕੋਈ ਨਾ ਕੋਈ ਬਿਆਨ ਲਾਉਣ ਵਾਸਤੇ ਉਹਨਾਂ ਨੇ ਆੜਾ ਸ਼ੋਸ਼ਾ ਰਚਤਾ। ਔਰ ਜਿਹੜੇ ਭੂਪੇਸ਼ ਬਘੇਲ ਜੀ ਨੇ, ਉਹਨਾਂ ਦਾ ਤੁਸੀਂ ਵੇਖਿਆ, ਉਹਨਾਂ ਦੇ ਐਕਸ ਦੇ ਉੱਤੇ ਉਹਨਾਂ ਨੇ ਟਵੀਟ ਵੀ ਕਰਤਾ ਵੀ ਨਹੀਂ, ਦੋਨੇ ਤੇ ਬਹੁਤ ਵਧੀਆ ਰਲ ਕੇ ਕੰਮ ਕਰ ਰਹੇ ਨੇ। ਔਰ ਸਪੈਸ਼ਲ ਉਦਣ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਗੱਲ ਕਹੀ ਵੀ ਕੋਈ ਵੀ ਸਾਡੇ ਪ੍ਰਧਾਨ ਬਦਲਣ ਦਾ ਇਰਾਦਾ ਨਹੀਂਗਾ। ਹੋਛੀਆਂ ਚਾਲਾਂ ਨੇ ਇਹ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਇਹਨਾਂ ਦੀਆਂ, ਇਹ ਜਿਹੜੇ ਆਪਦੇ ਸ਼ੋਸ਼ੇ ਪੀਲੇ ਪੰਜੇ ਚਲਾ ਲਓ, ਨਸ਼ਾ ਤਸਕਰ ਫੜ ਲਓ, ਇਹ ਕਹਿੰਦੇ ਆ ਵੀ ਲੋਕੀ ਇਹਨਾਂ ਨੂੰ ਸੁਣਨ ਹੁਣ ਤੇ ਆਹ ਦੀਆਂ ਖਬਰਾਂ ਇਹਨਾਂ ਨੂੰ ਛੱਡ ਦੇਣ। ਸੋ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਸਾਡਾ ਪ੍ਰਧਾਨ ਰਾਜਾ ਵੜਿੰਗ ਆ, ਅੱਜ ਵੀ ਆ ਤੇ ਕੱਲ ਵੀ ਆ ਤੇ ਪਰਸੋਂ ਵੀ ਇਹੀ ਰਹੂਗਾ। ਧੰਨਵਾਦ।
ਪਹਿਲੀ ਗੱਲ ਇਹ ਹੈ ਕਿ ਕਿਸੇ ਵੀ ਆਰਗੇਨਾਈਜੇਸ਼ਨ ਦੇ ਵਿੱਚ, ਔਰ ਵਿਸ਼ੇਸ਼ ਕਰ ਜਦੋਂ ਮੈਂ ਕਾਂਗਰਸ ਪਾਰਟੀ ਦੀ ਗੱਲ ਕਰਦਾ, ਤੇ ਸਾਡੇ ਪੰਜਾਬ ਮਸਲਿਆਂ ਦੇ ਜਿਹੜੇ ਜਨਰਲ ਸਕੱਤਰ ਇੰਚਾਰਜ ਸ਼੍ਰੀ ਭੂਪੇਸ਼ ਬਘੇਲ ਸਾਹਿਬ, ਬਹੁਤ ਸੀਨੀਅਰ ਮੋਸਟ ਲੀਡਰ, ਸਾਬਕਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਆਏ ਨੇ ਐਜ਼ ਅ ਇੰਚਾਰਜ ਲੱਗ ਕੇ, ਉਹਨਾਂ ਨੇ ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਜਿਹੜੇ ਮੀਡੀਆ ਨੂੰ ਐਡਰੈਸ ਕਰਦਿਆਂ ਵੀ ਇਹ ਕਿਹਾ ਸੀਗਾ ਕਿ ਮੇਰੇ ਖੱਬੇ ਔਰ ਸੱਜੇ ਜਿਹੜੇ ਸਾਡੇ Punjab Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਨੇਤਾ ਵਿਰੋਧੀ ਧਿਰ ਸਰਦਾਰ ਪ੍ਰਤਾਪ ਸਿੰਘ ਬਾਜਵਾ, ਇਹ ਦੋਵੇਂ ਬਹੁਤ, ਇਹਨਾਂ ਦੋਵਾਂ ਦੀ ਜੋੜੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ। ਔਰ ਦੁਬਾਰਾ 1 ਮਾਰਚ ਨੂੰ ਜਿਹੜੀ ਕਾਂਗਰਸ ਭਵਨ ਚੰਡੀਗੜ੍ਹ ਦੇ ਵਿੱਚ ਵੀ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਸੇਮ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਪਾਰਟੀ ਹਾਈ ਕਮਾਂਡ ਇਹਨਾਂ ਦੋਵਾਂ ਦੀ ਕਾਰਜਸ਼ੈਲੀ ਤੋਂ ਬਹੁਤ ਖੁਸ਼ ਹੈ ਔਰ ਉਹ ਬਹੁਤ ਉਤਸ਼ਾਹਿਤ ਨੇ। ਇਸ ਕਰਕੇ Punjab Congress ਦੇ ਇਹ ਜਿਹੜਾ ਸਾਡਾ ਢਾਂਚਾ, ਇਹਦੇ ਵਿੱਚ ਕੋਈ ਬਦਲਾਅ ਨਹੀਂ ਆ ਰਿਹਾ।
ਦੂਸਰੀ ਗੱਲ ਕਿ ਜੇਕਰ ਇਹ ਜਿਹੜਾ ਫੈਸਲਾ ਹੈ, ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੈ ਕਿ ਕਿਹਨੂੰ ਬਦਲਣਾ ਹੈ, ਕਿਹਨੂੰ ਨਹੀਂ ਬਦਲਣਾ। ਪਰ ਇਸ ਵੇਲੇ ਅੱਜ ਜਿਹੜਾ ਸਵੇਰੇ 11:22 ਦੇ ਉੱਤੇ ਸ੍ਰੀ ਭੂਪੇਸ਼ ਬਘੇਲ ਜੀ ਦਾ ਟਵੀਟ ਆਇਆ, ਉਹਦੇ 'ਚ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਇਹਨਾਂ ਦੋਵਾਂ ਦਾ ਜਿਹੜਾ ਕੰਮ ਹੈ ਬਹੁਤ ਸਰਾਹਨੀय ਹੈ। ਸੋ ਮੈਂ ਸਾਰੇ ਹੀ ਸਾਡੇ ਜਿਹੜੇ ਮੀਡੀਆ ਦੇ ਅਦਾਰੇ ਨੇ, ਚਾਹੇ ਉਹ ਪ੍ਰਿੰਟ ਦੇ ਨੇ, ਇਲੈਕਟ੍ਰੋਨਿਕ ਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹਨਾਂ ਦੇ ਉਸ ਟਵਿੱਟਰ ਨੂੰ ਰੈਫਰੈਂਸ ਮੰਨ ਕੇ ਔਰ ਉਹ ਪਾਰਟੀ ਦੀ ਸਟੇਟਮੈਂਟ ਮੰਨ ਕੇ ਜਿਹੜਾ ਉਹਨੂੰ ਵੇਖਿਆ ਜਾਵੇ। ਇਹ ਸੂਤਰਾਂ ਦੇ ਹਵਾਲੇ ਦੇ ਨਾਲ ਐਸੀਆਂ ਅਫਵਾਹਾਂ ਜਿਹੜੀਆਂ ਨੇ, ਉਹਦੇ ਤੋਂ ਬਚਣਾ ਚਾਹੀਦਾ ਹੈ ਮੀਡੀਆ ਦੇ ਅਦਾਰਿਆਂ ਨੂੰ ਵੀ ਔਰ ਪੰਜਾਬ ਦੇ ਲੋਕਾਂ ਨੂੰ ਵੀ ਔਰ ਵਿਸ਼ੇਸ਼ ਕਰ ਸਾਡੇ ਕਾਂਗਰਸ ਦੇ ਵਰਕਰਾਂ ਨੂੰ ਵੀ।